ਸੋ ਹੁਣ ਮੈਂ ਬੇਨਤੀ ਕਰੂੰਗਾ ਮੇਰੇ ਗੁਰ ਭਾਈ ਉਸਤਾਦ ਰਾਗੀ ਲਾਲ ਸਿੰਘ ਜੀ, ਜੋ ਕਿ ਰਾਗੀ ਜਸਵੰਤ ਸਿੰਘ ਤੀਬਰ ਜੀ ਤੋਂ ਮਸਤੂਆਣਾ ਸਾਹਿਬ ਦੀ ਧਰਤੀ ਸਾਨੂੰ ਅੱਜ ਤੱਕ ਯਾਦ ਹੈ। ਸਾਡਾ ਇੱਕੋ ਹੀ ਕਮਰਾ ਸੀ ਦੋਨਾਂ ਦਾ, ਅਸੀਂ ਧਨੌਲੇ ਵਾਲੇ ਇਕੱਠੇ ਹੀ ਰਹਿੰਦੇ ਸੀਗੇ। ਸੋ ਇਹ ਵੀ ਬਿਰਧ ਹੋ ਚੁੱਕੇ ਨੇ। ਇਹਨਾਂ ਦੇ ਨਾਲ ਇਹਨਾਂ ਦਾ ਭਤੀਜਾ ਭਾਈ ਅਵਤਾਰ ਸਿੰਘ, ਉਹ ਵੀ ਕੀਰਤਨ ਦੀ ਸੰਗਤ ਕਰੇਗਾ। ਸੋ ਬੇਨਤੀ ਕਰਦੇ ਹਾਂ ਰਾਗੀ ਲਾਲ ਸਿੰਘ ਜੀ ਉਸਤਾਦ, ਜਿਨ੍ਹਾਂ ਨੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਬੱਚਿਆਂ ਨੂੰ ਵੀ ਸਿਖਾਇਆ ਤੇ ਮਸਤੂਆਣਾ ਸਾਹਿਬ ਵੀ ਸਿਖਾਇਆ, ਗੁਰਦੁਆਰਾ ਸਾਹਿਬ ਅੰਗੀਠਾ ਸਾਹਿਬ। ਢਾਡੀ ਸਿੰਘਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਦਰਬਾਰ 'ਚ ਪਹੁੰਚਣ ਦੀ ਕਿਰਪਾਲਤਾ ਕਰਨ, ਤਾਂ ਕਿ ਆਪਾਂ ਉਹਨਾਂ ਦਾ ਵੀ ਜੋ ਗੁਰੂ ਦੀਆਂ ਵਾਰਾਂ ਨੇ, ਗੁਰੂ ਦਾ ਜਸ ਸੁਣ ਸਕੀਏ। ਢਾਡੀ ਸਿੰਘਾਂ ਪ੍ਰਤੀ ਬੇਨਤੀ ਹੈ। ਇਹਨਾਂ ਤੋਂ ਬਾਅਦ ਸਾਡੇ ਰਾਗੀ ਜੋ ਕਿ ਬਹੁਤ ਹੀ ਕੁਲਾਰ ਪਿੰਡ ਦੇ ਬੱਚਿਆਂ ਨੂੰ ਸਿਖਾ ਰਹੇ ਨੇ ਅਕੈਡਮੀ ਦੇ ਤੌਰ ਤੇ, ਰਾਗੀ ਭਾਈ ਜਸਪ੍ਰੀਤ ਸਿੰਘ ਜੀ ਖੁਸ਼ਦਿਲ ਮੁੱਲਾਂਪੁਰ ਵਾਲੇ, ਇਹਨਾਂ ਤੋਂ ਬਾਅਦ ਉਹ ਕੀਰਤਨ ਕਰਨਗੇ ਰਾਗੀ ਜਸਪ੍ਰੀਤ ਸਿੰਘ ਜੀ ਖੁਸ਼ਦਿਲ। ਸੋ ਰਾਗੀ ਲਾਲ ਸਿੰਘ ਜੀ ਨੂੰ ਬੇਨਤੀ ਹੈ ਕਿ ਵੀਹ ਮਿੰਟ ਲਈ ਆਪਣਾ ਕੀਰਤਨ ਗੁਰੂ ਦਾ ਜਸ ਸੰਗਤਾਂ ਪ੍ਰਤੀ ਸੁਣਾਉਣ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਰਾਗੀ ਜਸਵੰਤ ਸਿੰਘ ਤੀਬਰ ਜੀ ਦੇ ਲਾਏ ਹੋਏ ਬੂਟੇ ਇੰਨੇ ਪੁੰਗਰ ਚੁੱਕੇ ਨੇ, ਇੰਨੇ ਵੱਡੇ ਫਲ ਦੇ ਰਹੇ ਨੇ ਕਿ ਗਾਹਾਂ ਦੀ ਗਾਹਾਂ, ਅੱਗੇ ਦੀ ਅੱਗੇ ਬਹੁਤ ਚੇਲੇ ਵਾਲ ਕੇ ਇਹਨਾਂ ਨੇ ਸਿਖਾਤੇ। ਤਕਰੀਬਨ ਹੁਣ ਜਿੰਨੇ ਵੀ ਤਖਤ ਸਾਹਿਬਾਨਾਂ ਤੇ ਜਾਈਦਾ ਤਾਂ ਪਤਾ ਲੱਗਦਾ ਕਿ ਰਾਗੀ ਜਸਵੰਤ ਸਿੰਘ ਤੀਬਰ ਜੀ ਦੀ ਬਹੁਤ ਵੱਡੀ ਫੁਲਵਾੜੀ ਹੈ। ਸੋ ਰਾਗੀ ਲਾਲ ਸਿੰਘ ਜੀ ਗੁਰੂ ਕਾ ਕੀਰਤਨ ਕਰਨਗੇ, ਆਓ ਆਪਾਂ ਆਨੰਦ ਮਾਣੀਏ। ਇਹਨਾਂ ਤੋਂ ਬਾਅਦ ਰਾਗੀ ਜਸਪ੍ਰੀਤ ਸਿੰਘ ਜੀ, ਤੇ ਉਸ ਤੋਂ ਬਾਅਦ ਮੈਂ ਢਾਡੀ ਸਿੰਘਾਂ ਨੂੰ ਬੇਨਤੀ ਕਰੂੰਗਾ, ਕਿਉਂਕਿ ਸਮਾਂ ਵੀ ਸਮਾਪਤ ਹੋਣ ਵਾਲਾ ਹੈ, ਕਿਉਂਕਿ ਦੋ ਵਜੇ ਤੱਕ ਕੀਰਤਨ ਦੀ ਸਾਰੀ ਜਿਹੜੀ ਪਰੰਪਰਾ ਉਹ ਆਪਾਂ ਚਾਲੂ ਰੱਖਣੀ ਹੈ। ਸੋ ਪਿੰਡ ਭਰਾਂ ਪ੍ਰਤੀ ਬੇਨਤੀ ਹੈ ਕਿ ਉਹ ਵੀ ਆ ਕੇ ਕੀਰਤਨ ਦਾ ਆਨੰਦ ਮਾਣੋ। ਸੰਗਤਾਂ ਨੂੰ ਬੇਨਤੀ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ, ਜਲ ਹੀ ਬਿਖੈ ਸਮਾਹੇ। ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ।
ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਕੇਸਾਂ ਕਾ ਕਰ ਚਵਰ ਢੁਲਾਵਾ, ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ ਜਾਈ। ਭਾਗ ਖੜੇ ਹਰ ਸੰਤ ਤੁਮਾਰੇ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ, ਜਿਨ ਕਰ ਤਨ ਹਰ ਨਾਮ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਕੇਸਾਂ ਕਾ ਕਰ ਚਵਰ ਢੁਲਾਵਾ, ਕੇਸਾਂ ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾ। ਮੇਰੇ ਰਾਮ ਹਰ ਜਨ ਕੈ ਹਉ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ। ਪ੍ਰਵਾਨ ਗਣੀ ਸੇ ਆਏ, ਪ੍ਰਵਾਨ ਗਣੀ ਸੇ ਆਏ, ਸਫਲ ਤਿਨਾ ਕੇ ਕਾਮਾ, ਸਫਲ ਤਿਨਾ ਕੇ ਕਾਮ। ਮੇਰੇ ਰਾਮ ਹਰ ਜਨ ਕੈ ਹਉ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਕੇਸਾਂ ਕਾ ਕਰ ਚਵਰ ਕੇਸਾ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ ਮੇਰੇ ਰਾਮ, ਹਰ ਜਨ ਕੈ ਹਉ ਜਾਈ ਮੇਰੇ ਰਾਮ, ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ ਜਾਈ। ਜਨਮ ਮਰਨ ਦੋ ਮਨਾਈ, ਜਨਮ ਮਰਨ ਦੋ ਮਨਾਈ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆ ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ। ਹਰੇ ਗਾ ਰੇ ਗਾ ਮਾ ਸਾਰੇ ਗਾ ਗਾ ਰੇ ਗਾ ਮਾ ਮਾ ਗਾ ਮਾ ਪਾ ਪਾ ਮਾ ਪਾ ਦਾ ਦਾ ਸਾ ਦਾ ਪਾ ਪਾ ਦਾ ਪਾ ਸਾ ਸਾ ਦਾ ਸਾ ਦਾ ਸਾ ਦਾ ਸਾ ਦਾ ਪਾ ਦਾ ਪਾ ਦਾ ਪਾ ਦਾ ਪਾ ਗਾ ਗਾ ਰੇ ਸਾ ਦਾ ਪਾ ਗਾ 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 ਰੇ ਸਾ ਰੇ ਗਾ ਦਾ। ਜਨਮ ਮਰਨ ਦੋ ਮਨਾਈ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ ਮੇਰੇ ਰਾਮ, ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ ਜਾਈ ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ। ਕੇਸਾ ਕਾ ਕਰ ਚਵਰ ਢੁਲਾਵਾ, ਕੇਸਾ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੀ ਪਾਤਸ਼ਾਹੀ, ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ, ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ, ਸੱਚੇ ਸੇਤੀ ਰਾਤੇ, ਸੱਚਾ ਸੁਖ ਸੱਚੀ ਵਡਿਆਈ, ਸੱਚਾ ਸੁਖ ਸੱਚੀ ਵਡਿਆਈ, ਜਿਸ ਕੈ ਸੇ ਤਿਨ ਜਾਤੇ, ਜਿਸ ਕੇ ਸੇ ਤਿਨ ਜਾ ਮੇਰੇ ਰਾਮ ਹਰ ਜਨ ਕੈ ਹਉ ਬਲ ਜਾ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਕੇਸਾ ਚਵਰ ਗੁਲਾ, ਕੇਸਾ ਕਰ ਚਵਰ ਗੁਲਾਵਾ, ਚਰਨ ਧੂੜ ਮੁਖ ਲਾ, ਮੇਰੇ ਰਾਮ ਹਰ ਜਨ ਕੈ ਹਉ ਜਾਈ, ਮੇਰੇ ਰਾਮ ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ ਜਾਈ। ਪੱਖਾ ਫੇਰੀ ਪਾਣੀ ਟੋਵਾ, ਹਰ ਜਨ ਕੈ ਪੀਸਣ ਪੀਸਤ ਮਾਵਾ, ਹਰ ਜਨ ਕੈ ਪੀਸਣ ਪੀਸਤ ਮਾਵਾ, ਨਾਨਕ ਕੀ ਪ੍ਰਭ ਪਾਸ ਮਿਲੰਦੀ, ਨਾਨਕ ਕੀ ਪ੍ਰਭ, ਨਾਨਕ ਕੀ ਪ੍ਰਭ ਪਾਸ ਮਿਲੰਦੀ, ਤੇ ਜਨ ਦੇਖਣ ਪਾਵਾ, ਤੇ ਜਨ ਦੇਖਣ ਪਾ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਕੇਸਾ ਕਾ ਕਰ ਚਵਰ ਗੁਲਾਬ, ਕੇਸਾ ਕਾ ਕਰ ਚਵਰ ਗੁਲਾਬ, ਚਰਨ ਧੂੜ ਮੁਖ ਲਾ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਮੇਰੇ ਰਾਮ ਹਰ ਜਨ ਕੈ ਹਉ।
ਬਲ ਜਾਈ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਪਾਸ ਬੇਨੰਤੀ, ਪਾਸ ਬੇਨੰਤੀ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਤੇਰੇ ਪਾਵਾ ਤੇਰੇ ਚਰਨ ਕੀ ਪਾਵਾ। ਨਾਨਕ ਕੀ ਪ੍ਰਭ, ਨਾਨਕ ਕੀ ਪ੍ਰਭ, ਨਾਨਕ ਕੀ ਪ੍ਰਭ ਪਾਸ ਬੇਨੰਤੀ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤ੍ਰਿਜਨ ਦੇਖਣ ਪਾਵਾ, ਤ੍ਰਿਜਨ ਦੇਖਣ ਪਾਵਾ, ਤ੍ਰਿਜਨ ਦੇਖਣ ਪਾਵਾ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਕੇਸਾ ਕਾ ਕਰ ਚਵਰ ਝੁਲਾਵਾ, ਕੇਸਾ ਕਾ ਕਰ ਚਵਰ ਝੁਲਾਵਾ, ਚਲ ਧੂੜ ਮੁਖ ਲਾਈ, ਚਲ ਧੂੜ ਮੁਖ ਲਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਮੇਰੇ ਰਾਮ ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ, ਹਰ ਜਨ ਕੈ ਹਉ ਬਲ ਜਾਈ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਸਵਾਰ ਦਰਗਹਿ ਚੱਲਿਆ, ਦਰਗਹਿ ਚੱਲਿਆ। ਸੱਚੀ ਦਰਗਹਿ ਜਾਏ ਸੱਚਾ ਪਿਰ ਮੱਲਿਆ। ਸੱਚੀ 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 ਦਰਗਹਿ ਜਾਏ ਸੱਚਾ ਪੀਰ ਮੱਲਿਆ। ਮੱਲਿਆ ਗੁਰਮੁਖ ਜਨਮ ਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਭੋਜਨ ਪਾਵ ਚਾਉ ਅਲੱਲਿਆ। ਗੁਰਮੁਖ ਭੋਜਨ ਪਾਵ ਚਾਉ ਅਲੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਨਿਹਚਲ ਚਿਤ ਨਾ ਹੱਲੇ ਹੱਲਿਆ। ਗੁਰਮੁਖ ਨਿਹਚਲ ਚਿਤ ਨਾ ਹੱਲੇ ਹੱਲਿਆ। ਗੁਰਮੁਖ ਸੱਚ ਅਲਾਉ ਪੱਲੀ ਪੱਲਿਆ। ਗੁਰਮੁਖ ਸੱਚ ਅਲਾਉ ਪੱਲੀ ਪੱਲਿਆ। ਗੁਰਮੁਖ ਸੱਤੇ ਜਾਣ ਆਵਣ ਕੱਲਿਆ। ਗੁਰਮੁਖ ਸੱਤੇ ਜਾਣ ਆਵਣ ਕੱਲਿਆ। ਗੁਰਮੁਖ ਜਨਮ ਸਵਾਰ ਦਰਗਹਿ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਸੱਚੀ ਦਰਗਹਿ ਜਾਏ, ਸੱਚੀ ਦਰਗਹਿ ਜਾਏ, ਸੱਚਾ ਪੀਰ ਮੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਦਰਗਹਿ ਚੱਲਿਆ, ਦਰਗਹਿ ਚੱਲਿਆ। ਆਏ ਤੇ ਪਰਵਾਨਾ, ਆਏ ਤੇ ਪਰਵਾਨਾ, ਆਏ ਤੇ ਪਰਵਾਨਾ, ਜਿਨ ਗੁਰਮੁਖ ਨਾਮ ਧਿਆਇਆ, ਜਿਨ ਗੁਰਮੁਖ ਨਾਮ ਧਿਆਇਆ। ਆਏ ਤੇ ਪਰਵਾਨ ਨਾਨਕ ਕੁਲ ਉਧਾਰੈ ਆਪਣਾ। ਨਾਨਕ ਕੁਲ ਉਧਾਰੈ ਆਪਣਾ, ਦਰਗਹਿ ਪਾਵੈ ਮਾਣ, ਦਰਗਹਿ ਪਾਵੈ ਮਾਣ, ਆਏ ਤੇ ਪਰਵਾਨ, ਜਿਨ ਗੁਰਮੁਖ ਨਾਮ ਧਿਆਇਆ, ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪਰਵਾਨ, ਆਏ ਤੇ ਪਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇ ਸਾਡੇ ਵਿੱਦਿਆ ਗੁਰੂ ਵੀ ਨੇ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਆਪ ਜੀ ਨਾਲ। ਪੰਦਰਾਂ ਸੋਲਾਂ ਸਾਲਾਂ ਤੋਂ ਮੈਂ ਤਬਲੇ ਨਾਲ ਜੁੜਿਆ ਹੋਇਆ। ਸੰਤ ਨਿਰੰਜਨ ਸਿੰਘ ਜੀ ਜਵੱਦੀ ਕਲਾਂ ਵਾਲੇ, ਉਹਨਾਂ ਨਾਲ ਮੈਂ ਸੰਗਤ ਕਰ ਚੁੱਕਿਆ। ਅੱਠ ਦਸ ਦਰਬਾਰ ਸਾਹਿਬ ਦੇ ਰਾਗੀਆਂ ਨਾਲ ਮੈਨੂੰ ਹਾਜ਼ਰੀ ਭਰਨ ਦਾ ਸੁਭਾਗ ਪ੍ਰਾਪਤ ਹੈ। ਪਰ ਅੱਜ ਮੈਨੂੰ ਪਹਿਲੀ ਵਾਰ ਤੀਨ ਤਾਲ 'ਚ ਪਸੀਨਾ ਆਇਆ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਨੇ, ਬੋਹੜ ਦੇ ਥੱਲੇ ਬੋਹੜ ਨਹੀਂ ਲੱਗਦਾ ਹੁੰਦਾ। ਇਹ ਉਹ ਬੋਹੜ ਨੇ ਜਿਨ੍ਹਾਂ ਨੂੰ ਸਾਂਭਣ ਦੀ ਸਾਨੂੰ ਸਾਰਿਆਂ ਨੂੰ ਲੋੜ ਹੈ, ਕਿਉਂਕਿ ਬਾਅਦ 'ਚੋਂ ਦੇਖੋ ਸਮਾਗਮ ਸਾਰਿਆਂ ਦੇ ਹੁੰਦੇ ਨੇ। ਆਪਾਂ ਅੱਜ ਬਹੁਤ ਵੱਡੇ ਉਸਤਾਦ ਦੀ ਯਾਦ ਵਿੱਚ ਜੁੜ ਬੈਠੇ ਹਾਂ। ਸਾਡੇ ਉਸਤਾਦ ਜੀ ਉਸਤਾਦ ਰਾਗੀ ਲਾਲ ਸਿੰਘ ਜੀ ਧਨੌਲਾ, ਜਿਨ੍ਹਾਂ ਨੇ ਅਨੇਕਾਂ ਵਿਦਿਆਰਥੀਆਂ ਨੂੰ, ਤੇ ਮੈਂ ਇਹ ਕਹਿਣ ਤੋਂ ਵੀ ਸੰਕੋਚ ਨਹੀਂ ਕਰਾਂਗਾ, ਤੀਬਰ ਸਾਹਿਬ ਦੀ ਜੋ ਅਸਲ ਵਿੱਦਿਆ ਹੈ ਉਹ ਇਹਨਾਂ ਕੋਲ ਹੈ। ਫਰੋਦਸ ਦਾ ਠੇਕਾ ਮੈਂ ਪਹਿਲੀ ਵਾਰ ਇਹਨਾਂ ਕੋਲ ਬੈਠ ਕੇ ਸਿੱਖਿਆ ਸੀ। ਅੱਜ ਇਹਨਾਂ ਨਾਲ ਹੀ ਮੈਨੂੰ ਵਜਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਮੈਂ ਜਿੰਨੀਆਂ ਵੀ ਮੇਰੇ ਤੋਂ ਭੁੱਲਾਂ ਹੋਈਆਂ ਨੇ, ਉਹਨਾਂ ਸਭ ਦੀ ਮੈਂ ਆਪ ਸਭ ਸੰਗਤ ਤੋਂ, ਉਸਤਾਦ ਜੀ ਤੋਂ ਮਾਫੀ ਚਾਹਾਂਗਾ ਤੇ ਆਪ ਸੰਗਤ ਨੂੰ ਬੇਨਤੀ ਵੀ ਕਰਾਂਗਾ, ਕਿਉਂਕਿ ਐਦਾਂ ਦੇ ਇਨਸਾਨ ਛੇਤੀ ਛੇਤੀ ਪੈਦਾ ਨਹੀਂ ਹੁੰਦੇ, ਕਿਉਂਕਿ ਬਾਅਦ ਦੇ ਵਿੱਚ ਯਾਦ ਮਨਾਉਂਦਿਆਂ ਸਾਰੇ ਹੀ ਕਹਿੰਦੇ ਹੁੰਦੇ ਨੇ ਸਾਡੇ ਕੋਲ ਬਹੁਤ ਵੱਡੇ ਸੰਗੀਤ ਦੇ ਥੰਮ੍ਹ ਸਨ, ਉਹ ਹੁਣ ਆਪਣੇ ਕੋਲ ਹੈਗੇ ਨੇ, ਆਪਾਂ ਸਾਰੇ ਇਹਨਾਂ ਦੀ ਸੇਵਾ ਕਰੀਏ, ਕਿਉਂਕਿ ਉਸਤਾਦ ਦੀ ਵਿੱਦਿਆ ਦਾ ਮੁੱਲ ਨਹੀਂ ਹੁੰਦਾ, ਉਸਤਾਦ ਦੀ ਸੇਵਾ ਕੀਤੀ ਜਾ ਸਕਦੀ ਹੈ। ਭੁੱਲ ਚੁੱਕ ਦੀ ਖਿਮਾ। ਮੈਂ ਉਸਤਾਦ ਜੀ ਤੋਂ ਵੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮਾਫੀ ਚਾਹਾਂਗਾ, ਕਿਉਂਕਿ ਮੈਂ ਪਹਿਲਾਂ ਬੱਚੇ ਨੂੰ ਕਿਹਾ ਸੀ ਵੀ ਤੁਸੀਂ ਸੰਗਤ ਕਰ ਲਓ, ਦੋ ਤਿੰਨ ਦਿਨਾਂ ਤੋਂ ਮੇਰੀ ਨਾੜ ਚੜ੍ਹੀ ਹੋਈ ਹੈ ਗਰਦਨ ਦੀ ਸਰਵਾਈਕਲ ਕਰਕੇ, ਤੇ ਮੇਰੇ ਤੋਂ ਬਹੁਤ ਭੁੱਲਾਂ ਹੋ ਗਈਆਂ ਹੋਣੀਆਂ। ਬਹੁਤ ਵਿਦਵਾਨ ਬੰਦੇ ਸਾਹਮਣੇ ਬੈਠੇ ਨੇ, ਸਾਰਿਆਂ ਤੋਂ ਭੁੱਲ ਚੁੱਕ ਦੀ ਖਿਮਾ, ਅਸੀਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।
ਉਹ ਵੀ ਰਾਗੀ ਗੁਰਮੇਲ ਸਿੰਘ ਜੀ ਅਤੇ ਭਾਈ ਅਵਤਾਰ ਸਿੰਘ ਜੀ ਸਾਰੇ ਰਲ ਕੇ ਸਨਮਾਨ ਕਰ ਰਹੇ ਆ ਰਾਗੀ ਲਾਲ ਸਿੰਘ ਜੀ ਦਾ। ਹਾਂ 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 ਕਰੋ ਜੀ। ਹੈਂ? ਹਾਂ, ਬੋਲੇ ਸੋ ਨਿਹਾਲ।